ਉਹ ਇੱਥੇ ਸੱਦ ਹਲੋ ਅਜੀ ਕੀ ਨਾ ਜੀ ਮੇਰਾ ਨਾਮ ਜਸਪਿੰਦਰ ਸਿੰਘ ਸਾਡੇ ਨਾਲ ਰੋਡ ਜਾਮ ਦਿੱਤਾ ਸਭ ਨੂੰ ਚੈੱਕ ਕੀ ਪ੍ਰੋਬਲਮ ਹੈ ਜੀ ਇਹ ਜ ਤਕਰੀਬਨ 3 ਕੁ ਮਹੀਨੇ ਤੋਂ ਜਿਹੜੀ ਆ ਲਾਈਟ ਟਿਊਬਾਂ ਵਾਲੀ ਬਹੁਤ ਜ਼ਿਆਦਾ ਖਰਾਬ ਕਰਦੀ ਹੈ ਕੋਈ 12 ਦਿਨ ਬਾਅਦ 15 ਦਿਨ ਬਾਅਦ ਹੁਣ ਤਕਰੀਬਨ 29 ਤਰੀਕ ਤੋਂ ਬਾਅਦ ਜਿਹੜੀ ਲਾਈਟ ਹੈਗੀ ਆ ਉਹ ਟਿਊਬਾਂ ਵਾਲੀ ਬਿਲਕੁਲ ਨਹੀਂ ਆ ਰਹੀ ਸਾਡੇ ਜਿਹੜੀਆਂ ਲੇਬਰਾਂ ਉਹ ਵਾਪਸ ਜਾ ਰਹੀਆਂ ਧੋਨਾਂ ਲਾਉਣ ਵਾਲੀਆਂ ਔਰ ਜਿਹੜੇ ਲੱਗੇ ਉਹ ਧੋਨਿਆਂ ਚ ਪਾਣੀ ਹੈ ਨਹੀਂਗਾ ਦਿੱਲੀ ਦਾ 6-6000 ਦਾ ਕੋਈ ਜ਼ਿੰਮੇਦਾਰ ਕੋਈ 12000 ਦਾ ਡੀਜ਼ਲ ਪੂਰ ਹੋ ਕੇ ਆਪਣੇ ਧੋਨਿਆਂ ਨੂੰ ਜ ਪ੍ਰਸ਼ਾਸਨ ਨੂੰ ਬਹੁਤ ਵਾਰੀ ਬੇਨਤੀ ਕੀਤੀ ਬਹੁਤ ਵਾਰੀ ਜਾ ਕੇ ਮਿਲੇ ਆ ਬਸ ਉਹ ਕੋਈ ਵੀ ਉਹਦੇ ਕੰਤੇ ਜੋ ਨਹੀਂ ਸਕਦੀ ਇਸ ਕਰਕੇ ਅਸੀਂ ਅੱਜ ਦੁਖੀ ਹੋਏ ਜਿਹੜਾ ਹੈਗਾ ਸਾਨੂੰ ਮਜਬੂਰਨ ਇਹ ਕੰਮ ਕਰਨਾ ਪਿਆ ਔਰ ਜਿੰਨਾ ਚਿਰ ਜਿਹੜੀ ਸਾਡੀ ਨਹੀਂ ਸੁਣੀ ਜਾਊਗੀ ਉਹਨਾਂ ਚਿਰ ਅਸੀਂ ਘਰਾਓ ਜਿਹੜਾ ਇਹ ਜਾਰੀ ਰੱਖਾਂਗੇ ਉਹਨਾਂ ਚਿਰ ਰੋਡ ਜਾਮ ਰੱਖਾਂਗੇ ਔਰ ਸਬੰਧਤ ਵਿਭਾਗਾਂ ਦੇ ਵੀ ਜਿਹੜਾ ਘਰਾਓ ਕਰਾਂਗੇ ਜੀ ਕਿਸ ਵਿਭਾਗਤ ਵਿਭਾਗ ਦਾ ਬਿਜਲੀ ਬੋਰ ਦਾ ਕੋਈ ਅਫਸਰ ਆਇਆ ਜੀ ਆਇਆ ਜੀ ਉਸ ਆ ਕੇ ਬੈਠੇ ਆ ਬਸ ਉਹ ਕਹਿ ਦਿੰਦੇ ਰੋ ਜੀ ਬਹੁਤ ਵਾਰੀ ਜਾ ਕੇ ਮਿਲੇ ਆ ਮੰਤਰੀਆਂ ਦੀਆਂ ਵੀ ਸ਼ਿਫਾਰਸ਼ਾਂ ਪਾਈਆਂ ਕੀਤੀਆਂ ਉਹ ਕਹਿੰਦੇ ਜੀ ਸਾਡੇ ਬੰਦੇ ਸਟ੍ਰਾਈਕ ਤੇ ਹੈਗੇ ਆ ਜੀ। ਵਾਸਤੇ ਇਦਾਂ ਟਾਲਮਟਾਲਾ ਕਰੀ ਜਾਂਦੇ ਆ ਹਰ ਰੋਜ਼ੀ ਪਰ ਸਾਨੂੰ ਜਿਹੜੀ ਹੈਗੀ ਪਰੇਸ਼ਾਨੀ ਬਹੁਤ ਹੈ। ਅੱਜ ਖਣੀ ਜਾਮ ਲਾਇਆ تھا ਉਹ ਚੱਕਰ ਕੀ ਪ੍ਰੋਬਲਮ ਹੈ ਜੀ। ਸਮਝਿਆ ਇਸ ਤਰ੍ਹਾਂ ਆ ਸਾਡੇ ਕਾਫੀ ਲੰਬੇ ਸਮੇਂ ਤੋਂ ਲਾਈਟ ਦੀ ਪ੍ਰੋਬਲਮ ਚੱਲਦੀ ਆ। ਪਹਿਲਾਂ ਤਾਂ ਘਰਾਂ ਦੇ ਲਾਈਟ ਦੀ ਪ੍ਰੋਬਲਮ ਸੀਗੀ ਹੁਣ ਆ ਪਿਛਲੇ 10-12 ਦਿਨ ਤੋਂ ਜਿਹੜੀ ਟਿਊਬਾਂ ਦੀ ਲਾਈਟ ਆ ਉਹ ਬਹੁਤ ਪ੍ਰਭਾਵਿਤ ਆ। ਔਰ ਇਹ ਲਾਈਨਾਂ 1971 ਦੀਆਂ ਪਈਆਂ ਹੋਈਆਂ ਜਿਹੜੀਆਂ ਅੱਜ ਤੱਕ ਸਰਕਾਰ ਬਦਲ ਨਹੀਂ ਸਕੀ। ਉਹਦੇ ਨਾਲ ਜਿਹੜੇ ਟਿਊਲਾਂ ਦੇ ਜ਼ਿੰਮੇਦਾਰ ਡਿਪੈਂਡ ਖੇਤੀ ਹੈ ਜਿਹੜੇ ਝੋਨਾ ਹੋ ਗਿਆ ਮੱਕੀ ਹੋ ਗਈ ਇਹ ਸਾਰਾ ਖਤਮ ਹੋ ਗਿਆ ਇਹ ਤੇ ਸਾਡੇ ਏਰੀਆ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਹੈ ਔਰ ਅਸੀਂ ਇਹਨਾਂ ਨੂੰ ਬਾਰ-ਬਾਰ ਮੈਕਮੇ ਨੂੰ ਇਹ ਅਪੀਲ ਵੀ ਕੀਤੀ ਇਹਨਾਂ ਨੂੰ ਸੱਦਿਆ ਵੀ ਅਸੀਂ ਸਾਰਾ ਕੁਝ ਸਾਰੀਆਂ ਗੱਲਾਂ ਕੀਤੀ ਪਰ ਸਾਨੂੰ ਇਹਦਾ ਰਿਜ਼ਲਟ ਜ਼ੀਰੋ ਮਿਲਿਆ ਤੇ ਅੱਜ ਪਬਲਿਕ ਸਾਰੀ ਸਾਰੀ ਪਬਲਿਕ ਪਰੇਸ਼ਾਨ ਹੋ ਕੇ ਪਬਲਿਕ ਨੇ ਧਰਨਾ ਲਾ ਦਿੱਤਾ ਤੇ ਉੱਥੇ ਅਸੀਂ ਇਸ ਵੇਲੇ ਮੌਕੇ ਤੇ ਖੜੇ ਆਂ। ਜਿਸ ਅਧਿਕਾਰੀ ਪਹੁੰਚੇ ਆ ਜੀ। ਐਸੇ ਸਾਹਿਬ ਆਏ ਨੇ ਹੁਣ ਤੁਹਾਡੇ ਸਾਹਮਣੇ ਉਹ ਗੱਲ ਕਰਦੇ ਆ ਆ ਕੇ ਹੁਣੇ ਪਹੁੰਚੇ ਆ ਸਾਡੇ ਕੋਲ ਤੇ ਕੁਝ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਹੈ। ਬਾਕੀ ਤੁਹਾਡੇ ਨਾਲ মিডিਆ ਨਾਲ ਸ਼ੇਅਰ ਕਰਦੇ ਆ ਗੱਲ ਕੀ ਕਹਿੰਦੇ ਆ ਉਹ। ਕਿਉਂਕਿ ਇਹ ਪਹਿਲਾਂ ਵੀ ਸਾਨੂੰ ਅਸ਼ਵਾਸ਼ਨ ਦੇ ਚੁੱਕੇ ਆ ਕੋਈ ਸਾਡਾ ਫਾਇਦਾ ਤਾਂ ਹੋਇਆ ਨਹੀਂ ਉਹਦੇ ਵਿੱਚ। ਹਾਂਜੀ ਭਾਈ ਸੋਹਣਾਂ ਕਿੱਥੇ ਜਾਮ ਲਾਇਆ ਕੀ ਕਹਿੰਦੇ ਸਾਡੇ ਦੇ ਘਰੇ ਤੇ ਇਸ ਤਰ੍ਹਾਂ ਹੈਗਾ ਜੀ ਫਰਵਰੀ ਮਹੀਨੇ ਤੋਂ ਸਾਡੀ ਬਹੁਤ ਵੱਡੀ ਸਮੱਸਿਆ ਚੱਲ ਰਹੀ ਆ ਕਣਕਾਂ ਦੇ ਸੀਜ਼ਨ ਤੋਂ। ਉਹ ਤੋਂ ਬਾਅਦ ਵਿੱਚ ਮੱਕੀ ਦੀ ਸਾਡੀ ਫਸਲ ਤਬਾਹ ਹੋਈ ਕਣਕਾਂ ਦੀ ਫਸਲ ਵੀ ਤਬਾਹ ਹੋ ਗਈ ਹੁਣ ਇਸ ਵੇਲੇ ਪੈਡੀ ਸੀਜ਼ਨ ਸੀ ਪੈਡੀ ਸੀਜ਼ਨ ਵੀ ਸਾਡਾ ਖਤਮ ਹੈ ਇਹਦਾ ਕਾਰਨ ਇਹੀ ਬਣਿਆ ਕਿ ਲਾਈਟ ਹੀ ਨਹੀਂ ਸਾਡੇ ਕੋਲ ਆਈ ਪਿਛਲੇ 4-5 ਮਹੀਨਿਆਂ ਤੋਂ ਹੁਣ ਵੀ 29 ਤਰੀਕ ਤੋਂ ਲਾਈਟ ਬੰਦ ਹੈ ਟੂਬ ਨਾਲੀ ਉਸ ਤੋਂ ਬਾਅਦ ਲਾਈਟ ਨਹੀਂ ਆਈ ਸਾਰੇ ਜਿੰਨੇ ਐਸਸੀ ਐਸਡੀਓ ਸਾਰਿਆਂ ਨਾਲ ਸੰਪਰਕ ਕਰਕੇ ਦੇਖਿਆ ਉਹ ਇੱਕੋ ਜਿਹਾ ਉਹਨਾਂ ਕੋਲ ਜਵਾਬ ਹੁੰਦਾ ਵੀ ਸਾਡੇ ਕੋਲ ਜੀ ਬੰਦੇ ਹੈ ਨਹੀਂ ਆ ਸਾਡੀ ਮੁਸ਼ਕਲ ਹੈ ਕੋਈ ਸਟ੍ਰਾਈਕ ਤੇ ਚਲਾ ਗਿਆ ਕੋਈ ਕਿਤੇ ਚਲਾ ਗਿਆ ਨਾ ਕੋ ਕੰਮ ਕਰਕੇ ਖੁਸ਼ ਹੈ ਨਾ ਕੋ ਕੁਛ ਹੈ ਸੱਚੇ ਮਜ਼ਦੂਰਾਂ ਨੂੰ ਲਗਾਤਾਰ ਸਟ੍ਰਾਈਕ ਤੇ ਜਾ ਰਹੇ ਬੀਨ ਸਟ੍ਰਾਈਕ ਤੇ ਜਾ ਰਹੇ ਬਿਲਕੁਲ ਜਿਲਾ ਰਹੇ ਇਹਨਾਂ ਪਬਲਿਕ ਵੀ ਪਰੇਸ਼ਾਨ ਹੁੰਦੀ ਹੈ ਜੀ ਪਬਲਿਕ ਤਾਂ ਜਿਹੜੀ ਹੈਗੀ ਹੈਗੀ ਉਹ ਚਲੋ ਉਹ ਵੀ ਹੋਣੀ ਸਾਡੇ ਕਿਸਾਨਾਂ ਦਾ ਬਹੁਤ ਮੰਦਾ ਹਲ ਹੋ ਗਿਆ ਸਾਡੀਆਂ ਲਗਾਤਾਰ ਤਿੰਨ ਫਸਲਾਂ ਖਤਮ ਹੋ ਗਈਆਂ ਰੋਟੀ ਦਾ ਸਾਧਨ ਹੀ ਇੱਥੇ ਚੱਲਦਾ ਹੈ ਅਸੀਂ ਕੀ ਕਰਾਂਗੇ ਉਸ ਤੋਂ ਸਾਡੀ ਮਜ਼ਦੂਰੀ ਹੈ ਮਜ਼ਦੂਰੀ ਹੈ ਜਿਹੜਾ ਟ੍ਰੈਫਿਕ ਜਾਮ ਕਰਕੇ ਬੈਠੇ ਸਾਨੂੰ ਦੁੱਖ ਲੱਗਦਾ ਕਿੰਨੀ ਪਰੇਸ਼ਾਨੀ ਹੁੰਦੀ ਹੈ ਸਤਿ ਸ੍ਰੀ ਅਕਾਲ ਜੀ ਕੋសារ ਇਹ ਤਾਂ ਬਹੁਤ ਹੈਗੀ ਹੈ ਕਾਫੀ ਦਿਨਾਂ ਤੋਂ ਜਾਨ ਖਲਾ ਫਿੱਟਰ ਪ੍ਰੋਬਲਮ ਹੈਗੀ ਏਪੀ ਫਿੱਟਰ ਜਿਹੜਾ ਟਿਊਬਲ ਚੱਲਦੇ ਆ ਉਹ ਇੱਕ ਤਾਂ ਪ੍ਰੋਬਲਮ ਹੈ ਕਿ ਫਿੱਟਰ ਦਾ ਲੰਬਾ ਤੇ ਦੂਜੀ ਕੋਈ ਰਸਤਾ ਦੀ ਪ੍ਰੋਬਲਮ ਹੈਗੀ ਤੇ ਥੋੜੀ ਜਿਹੀ ਢੇਰੀ ਆਉਂਦੀ ਆ ਮੀ ਉਹਦਾ ਉਹ ਲਾਈਨ ਪਿੱਛੋਂ ਵਰਗਾ ਜੋ ਬੰਦ ਹੋ ਜਾਂਦੀ ਇਹ ਖੇਤ ਦੇ ਪਿੰਡ ਹੈਗੇ ਉਹਨਾਂ ਨੂੰ ਮੁਸ਼ਕਲ ਜ਼ਰੂਰ ਹੈਗੀ ਪਿਛਲੇ ਕਾਫੀ ਪਰਤੋ ਅਸਵਰੀ ਢੇਰੀਆਂ ਵੀ ਥੋੜੀਆਂ ਜਿਆੜੀਆਂ ਆਈਆਂ ਤੇ ਹੁਣ ਚਲੋ ਅਸੀਂ ਇਹਨਾਂ ਦੀ ਮੰਗ ਕੀਤੀ ਇੱਕ ਤਾਂ ਬੰਦੇ ਵਧਾਉਣੇ ਸੀ ਬੰਦੇ ਮੈਂ ਗੱਲ ਕੀਤੀ ਹੈ ਚੀਫ ਸਾਹਿਬ ਨਾਲ ਬੰਦੇ 3-4 ਹੋਰ ਹੀ ਦੇ ਦਵਾਂਗੇ ਇਹਨ ਇਹ ਤੇ ਦੂਜੀ ਸਾਡੀ ਹੈਗੀ ਪ੍ਰਪੋਜ਼ਲ ਵੀ ਖੜਕਾ ਤੇ ਬਿਲੀਕਰ ਬਣ ਜਾਵੇ ਉਹਨਾਂ ਸਦੀ ਲਾਈਨਾਂ ਛੋਟੀਆਂ ਹੋਣੀਆਂ ਜਿਹੜੀ ਲੰਬੀਆਂ ਆਉਂਦੀ ਇੱਧਰ ਚੱਲਣ ਗਿਆ ਉਹ ਛੋਟੇ ਹੋ ਜਾਣਗੇ ਮੈਂ ਚਾਹਨ ਕਿ ਸਾਰਾ ਸਾਰਾ ਏਰੀਆ ਮੇਨ ਚ ਆ ਜਾਣਾ ਉਹ ਤੇ ਬੰਦ ਨਹੀਂ ਹੋਇਆ ਕਰੂਗੀ ਤਾਂ ਉਹ ਪ੍ਰਪੋਜ਼ਲ ਸਾਡੇ ਕੇ ਧਿਆਨ ਚ ਆ ਉਹ ਫਾਈਲ ਮੈਂ ਅੱਜ ਜਾ ਕੇ ਕਿਹਾ ਆਪਣੇ ਅਧਿਉਨ ਵੀ ਜਿੱਥੇ ਵੀ ਜਿਹੜਾ ਸਟੇਟ ਹੈਗੀ ਉਹਨੂੰ ਅੱਗੇ ਤੋਰੀਏ ਤੇ ਮੇਰੀ ਬੇਨਤੀ ਹੈ ਉਹ ਚਾਹ ਤਰਨਾ ਤਰਨੇ ਦਾ ਕੋ ਹੱਲ ਨਹੀਂ ਹੈਗਾ ਪਰ ਚਲੋ ਸਾਡੀ ਤੁਸੀਂ ਆਪਣੀ ਜਗ੍ਹਾ ਸਹੀ ਆ ਅਸੀਂ ਆਪਣੇ ਫੀਡਰ ਜਿਹੜਾ ਹੈ ਨਾ ਜਿਹੜਾ ਫੀਡਰ ਬੰਦਿਆ ਹੁਣ ਇੱਕ ਚਲਾ ਕੇ ਚਾਹਾਂਗੇ ਅੱ ਦੇ ਹੋਰ ਲਾਜ਼ਮ ਫਿਰ ਆ ਲਾਜ਼ਮ ਜੀ ਹੋਰ ਮਿਲਦੇ ਹੋਰ ਲਾਜ਼ਮਾ ਕੀ ਜੀ ਤੁਹਾਨੂੰ ਮਿਲਦਾ ਹਰ ਜਿਹੜੀ ਬੱਤੀ ਕੋਈ ਗਲਤੀ ਦਿੱਤੀ ਨਹੀਂ ਭਾਈ ਮੇਰੀ ਗੱਲ ਸੁਣੋ ਆਪਣੇ ਦੱਸਦੇ ਪਿਛਲੇ ਬੱਤੀ ਬਾਰੇ ਗੱਲ ਕਰ ਰਹੇ ਹੋ ਇੱਕ ਜਵਾਬ ਦੇ ਮੈਂ ਦੱਸਿਆ ਪਿੱਛੇ ਚੱਲ ਜਾਂਦੀ ਬੱਤੀ ਮਾਲ ਕੇ 50% ਸੈਕਟਰ ਏਰੀਆ ਅੱਗੇ ਵਾਲੇ ਜਦੋਂ ਦਰਸਤਾਇ ਸ਼ੁਰੂ ਰਹਿੰਦਾ ਉਹ ਬੰਨਦੇ ਨਹੀਂ ਪਿਛਲੇ ਪ੍ਰਾਅਰ ਹੋਈ ਹਮ ਮੰਦੇ ਮਾਤਾ ਉਹ ਸੀ ਮੈਂ ਮੰਡੇ ਲਾਏ ਕਰ ਕਰਾ ਕੇ ਜਾਵਾਂਗੇ ਅੱਜ ਅੱਗੇ ਵੀ ਧਾਰਕ ਪਾ ਕੇ ਦੱਸਦੇ ਹਾਂ ਜੀ ਜਾ ਹੁਣ ਸਮਝੋਗੇ ਜੀ ਹਾਂ ਜੀ ਈ ਜਾਮ ਹੈ ਖੋਲੋ ਜੀ ਮੈਂ ਤਾਂ ਬੇਨਤੀ ਕਰਦਾ ਖੋਲੋ ਬਲਕੇ ਆਪਾਂ ਤੁਹਾਡੇ ਨਾਲ ਆ ਜਿਹੜੀ ਗੱਲ ਖੋਲੋ ਜੀ ਲੋਕੀਂ ਮੈਂ ਮੈਂ ਵੀ ਮੇਰੇ ਜੇ ਵੀ ਨਾਲ ਆ ਇਸ ਜੋ ਨਾਲ ਪੱਤੀ ਚਲਾ ਕੇ ਜਾਣੀ ਅੱਗੇ ਦੋ ਬੰਦੇ ਵੱਧ ਲਾਉਣੇ ਇੱਥੇ ਆਪਾਂ ਇਰੀਏ ਇੱਕ ਦੋ ਬੰਦੇ ਚਲਾ ਕੇ ਨਾ ਜਾਇਓ ਪਰ ਵੀ ਜਾਮ ਖੋਲ ਜੋ ਬਸ ਹਾਂ ਸਰ ਮੈਂ ਖਸਾਨਾ ਦੇ ਆਪਣੇ ਗੱਲਬਾਤ ਸੁਣੀ ਆ ਤੇ ਮੈਂ ਵੀ ਆਪਣੇ ਉਹਨਾਂ ਨੂੰ ਦੱਸੀ ਮੁਸ਼ਕਲ ਜੋ ਹੈਗੀ ਆ ਤੇ ਉਹਨਾਂ ਨੇ ਇਹਨਾਂ ਨੂੰ ਬੇਨਤੀ ਕੀਤੀ ਵੀ ਧਰਨਾ ਬਲਕੇ ਖੋਲਦੇ ਜਾਵੇ ਤਾਂ ਉਹਨਾਂ ਨੇ ਮੇਰੀ ਬੇਨਤੀ ਮਰਹਮਾਨ ਵੀ ਕਰ ਲਈ ਧਰਨਾ ਖੋਲਣ ਲੱਗੇ ਹੋਣ ਜੀ ਉਹ